ਸਤਿ ਸ੍ਰੀ ਅਕਾਲ ਦੋਸਤੋ, ਆਜੋ ਬਾਈ ਇੱਕ ਨਾ ਨਵਾਂ ਜੀਵ ਪ੍ਰਾਣੀ, ਆਪਾਂ ਕੰਮ ਤਾਂ ਕਾਫੀ 17 18 ਦਾ ਹੀ ਚੱਲੀ ਜਾਂਦਾ, ਝੀਂਗੇ ਬਾਰੇ ਗੱਲਬਾਤ ਕਰਾਂਗੇ। ਤੇ ਬਾਈ ਕਈਆਂ ਨੇ ਵੀਡੀਓ ਵੇਖ ਵੇਖ ਕੇ ਆਪਦਾ ਬਾਈ ਕੁੰਡਾ ਕਰਾ ਲਿਆ, ਠੀਕ ਹੈ। ਕਹਿੰਦੇ ਸੀ YouTube ਤੇ 5 ਲੱਖ ਬਚਦਾ, 10 ਲੱਖ ਬਚਦਾ, ਕਿੰਨੇ ਬਚਦੇ ਆ? ਬਾਈ ਕਹਿੰਦਾ ਬਚੇ ਵੀ ਸਾਨੂੰ ਪੈਸੇ ਤੇ ਘਾਟੇ 'ਚ ਵੀ ਕੰਮ ਚੱਲ ਰਿਹਾ ਹਨਾ। ਤੇ ਜਿਹੜੇ ਨੇ ਨਵੇਂ ਬੰਦੇ ਨੇ ਕਰਨਾ, ਉਹ ਜਾਂ ਤਾਂ ਪੂਰੇ ਪੱਕੇ ਪੈਰੀ ਕਰੇ ਜਾਂ ਹਜੇ ਰੁਕ ਜੇ, ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ। ਬਾਈ ਨੇ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਝੀਂਗੇ ਦੇ ਜਿਹੜੇ ਲਾਸ ਹੁੰਦੇ ਆ, ਘਾਟਾ ਪੈਂਦਾ, ਉਹ ਦੱਸਿਆ। ਫਿਰ ਇਹਦੇ ਵਿੱਚ ਜਿਹੜੇ ਚਾਰ ਪੈਸੇ ਬਚਦੇ ਆ ਤੇ ਕਿਵੇਂ ਬਚਦੇ ਆ, ਕਿਵੇਂ ਮਿਹਨਤ ਆ। ਤੇ ਕਈਆਂ ਨੇ ਡਰ ਬਣਾਇਆ, ਕਹਿੰਦੇ ਜੇ ਆ ਪੱਖੇ ਜੇ ਖੜ ਗਏ ਹਨਾ, ਇੱਕਦਮ ਹੀ ਮੁੱਛਾਂ ਜਿਹੀਆਂ ਮਰੋੜ ਜਾਂਦਾ, ਮਰ ਜਾਂਦਾ। ਤੇ ਬਾਈ ਨੇ ਕੱਲੀ ਕੱਲੀ ਗੱਲ, ਫੀਡ ਕੀ ਰੇਟ ਆਉਂਦੀ ਹੈ, ਕਿੱਥੇ ਵੇਚਦੇ ਆ ਬਾਈ ਹਨਾ।
ਪਹਿਲਾ ਨੰਬਰ ਤਾਂ ਬਈ ਆਪਣਾ ਧੰਨਵਾਦ ਕਰਦੇ ਆ ਮੇਰੇ ਯਾਰ ਦਾ ਬਹੁਤ ਬਹੁਤ ਇੱਥੇ ਆਉਣ ਤੇ।
ਆਜੋ ਗੱਲਬਾਤ। ਹਾਂਜੀ, ਠੀਕ।
ਦੂਜਾ ਨੰਬਰ ਆਪਣਾ ਰੂਲ ਚੋਰਮਾਰ ਵਾਲੇ ਚੈਨਲ ਆ, ਉਹਨੂੰ ਵੀ ਫੋਲੋ ਕਰ ਲਿਓ। ਤੇ ਤੀਜਾ ਨੰਬਰ ਆ ਬਾਈ, ਵਾਅਦਾ ਕਰਦੇ ਆ ਤੁਹਾਡੇ ਨਾਲ, ਤੁਸੀਂ ਝੀਂਗੇ ਵਾਲੀ ਵੀਡੀਓ ਅੱਜ ਤੱਕ ਇਹੋ ਜਿਹੀ ਵੀਡੀਓ ਨਹੀਂ ਦੇਖੀ ਹੋਣੀ ਜਿਹੜੀ ਤੁਸੀਂ ਆਹ ਵੀਡੀਓ ਦੇਖੀ ਜਾਂਦੇ। ਵਾਅਦਾ ਕਰਦੇ ਆ, ਜੇ ਤੁਹਾਨੂੰ ਕਿਤੇ ਝੂਠ ਲੱਗਿਆ ਜਾਂ ਗਲਤ ਲੱਗੀ ਤਾਂ ਤੁਸੀਂ ਜਿਹੜਾ ਹਨਾ ਕਮੈਂਟ ਆਪਦਾ ਦੂਜਾ ਬੈਡ ਕਮੈਂਟ ਵੀ ਕਰ ਸਕਦੇ ਹੋ।
Bad comment.
ਸਾਰੀ ਸੱਚਾਈ ਮਿਲੂ A to Z ਬਈ ਆਹ ਵੀਡੀਓ ਦੇ ਵਿੱਚ ਤੁਹਾਨੂੰ।
ਹਾਂਜੀ
ਤੇ ਆਪਾਂ ਸਟਾਰਟ ਕਰੀਏ, ਸ਼ੁਰੂ ਤੋਂ ਕਰ ਲਈਏ ਬਾਈ ਬਰਾੜ।
ਹਾਂਜੀ ਹਾਂਜੀ।
ਮੇਨ ਗੱਲ ਕਰੀਏ ਆਪਣਾ ਜਿਹੜਾ ਸੀਡ ਆਉਂਦਾ
ਇਹ ਬਈ ਪਹਿਲਾਂ ਐ ਦੱਸੋ, ਸੋਨੂੰ ਕਿੰਨੇ ਸਾਲ ਹੋ ਗਏ? ਐਂ ਤਾਂ ਨਹੀਂ ਬਈ ਪਿਛਲੇ ਸਾਲ ਹੀ ਚਲਾਇਆ ਕੰਮ ਤੁਸੀਂ?
ਬਾਈ, ਆਪਾਂ ਨੂੰ ਹੋਏ ਬਾਈ, ਆਪਾਂ 2021 ਚ ਕਰਿਆ ਪਹਿਲੇ ਸਾਲ, 2021 ਚ ਕਰਕੇ ਤੇ 2021 ਚ ਹੀ ਸਿੱਖ ਗਏ ਆਪਾਂ।
ਸੋਨੂੰ ਕਿੰਨੇ ਸਾਲ ਹੋ ਗਏ ਕੰਮ 'ਚ? 21 ਚ। ਠੀਕ ਹੈ।
ਇਹ ਨਹੀਂ ਕਿ ਵੀ 2021 ਚ ਜਦੋਂ ਪਾਇਆ ਝੀਂਗਾ, ਜਿੱਦੇ ਆਪਾਂ ਉਹਦੇ ਇਕੱਲਾ ਝੀਂਗੇ ਦਾ ਨਾਂ ਜਾਣਦੇ ਸੀ ਵੀ ਇਹ ਝੀਂਗਾ, ਉਹਨੂੰ ਐਂ ਨਹੀਂ ਪਤਾ ਜਾਣਦੇ ਸੀ ਵੀ ਇਹ ਕਿੱਡਾ ਹੋਊਗਾ, ਕਿਵੇਂ ਹੋਊਗਾ, ਇਹਦੇ ਵਿੱਚ ਕੀ ਲੱਗੂਗਾ।
ਠੀਕ ਹੈ। ਉਦੋਂ ਤਾਂ ਬਈ ਐਂ ਸੀ ਉਹਨੂੰ ਵੀ ਮੱਛੀਆਂ ਹੀ ਲਿਆ ਕੇ ਛੱਡਣੀਆਂ ਇੱਕ ਹਿਸਾਬ ਦੇ ਨਾ।
ਬਿਲਕੁਲ ਬਾਈ ਬਿਲਕੁਲ।
ਹਾਂਜੀ ਹਾਂਜੀ।
ਫਿਰ ਸਾਨੂੰ 2 ਮਹੀਨਿਆਂ ਦੇ ਵਿੱਚ ਬਾਈ ਇਹਦਾ ਇੰਨਾ ਪਤਾ ਲੱਗ ਗਿਆ, ਅਸੀਂ ਖਰਚਾ ਫਿਰ ਇੰਨਾ ਹਿਸਾਬ ਨਾਲ ਕਰਿਆ ਹੋਊਗਾ। ਵੀਡੀਓ ਦੇਖ ਲਿਓ, ਕਮੈਂਟ ਕਰਿਓ ਕੋਈ ਭਰਾ ਜਿਹੜਾ ਇੰਨੇ ਖਰਚੇ 'ਚ ਕਿਸੇ ਨੇ ਝੀਂਗਾ ਕੱਢਿਆ ਹੋਵੇ ਬਾਈ, ਘੱਟ ਤੋਂ ਘੱਟ ਖਰਚਾ ਕਰਕੇ ਝੀਂਗਾ ਕੱਢਿਆ, ਤਾਂ ਕਰਕੇ ਅੱਜ ਫਿਰ ਝੀਂਗਾ ਚੱਲੀ ਜਾਂਦਾ।
ਹੁਣ ਕਿੰਨੇ ਏਕੜ ਹੈਗਾ ਬਈ?
ਆਪਣਾ ਬਈ 3 ਕਿੱਲੇ ਝੀਂਗਾ ਹੁਣ ਇਸ ਟਾਈਮ।
ਹਾਂਜੀ।
ਆਪਾਂ 1 ਕਿੱਲਾ ਪੱਧਰ ਕੀਤਾ ਹੋਇਆ। ਪੱਧਰ ਕਿਉਂ ਕੀਤਾ? ਸਾਡੇ ਕੋਲੇ ਮਸ਼ੀਨਰੀ ਆ ਜਿਹੜੀ ਇਸ ਦੀ ਪੂਰੀ ਪੂਰੀ ਸੀਗੀ।
ਸੰਦ ਸੰਦੇੜੇ ਘੱਟ ਸੀ।
ਹਾਂ, ਤੇ ਜੇ ਅਸੀਂ ਇਹ 'ਚ ਮਸ਼ੀਨਰੀ ਖਰੀਦਦੇ ਸੀ, ਮਸ਼ੀਨਰੀ ਖਰੀਦਣ ਵਾਲਾ ਅੱਜ ਟਾਈਮ ਨਹੀਂ ਸੀਗਾ ਝੀਂਗੇ ਵਾਸਤੇ, ਹੋਰ ਪੈਸੇ ਲਾਉਣ ਦਾ ਮੰਨ ਲਓ ਵੀ ਗਲਤ ਸੀਗਾ ਇੱਕ ਆਪਾਂ ਕਹਿ ਦਈਏ। ਅਸੀਂ ਨਵੇਂ ਵੀ ਜੇ ਸਾਡੇ ਕੋਲ ਫੋਨ ਆਉਂਦੇ ਆ ਲੁਧਿਆਣੇ ਤੋਂ, ਜਲੰਧਰ ਤੋਂ, ਚੰਡੀਗੜ੍ਹ ਤੋਂ ਵਾਧੂ ਫੋਨ ਆਉਂਦੇ ਆ ਬਈ, ਹੁਣ ਵੀ ਆਉਂਦੇ ਆ। 2022 ਚ ਤਾਂ ਜਿਹੜੇ ਫੋਨ ਆਏ ਸੀ ਉਹਨਾਂ ਨੂੰ ਤਾਂ ਸਾਰੀ ਸੱਚਾਈ ਦੱਸੀ ਸੀ, ਹੋ ਸਕਦਾ ਕਿਸੇ ਨੇ ਕਰ ਲਿਆ ਹੋਵੇ। 23 ਚ ਜਿੰਨੇ ਫੋਨ ਆਏ ਬਈ ਇਹੀ ਕਿਹਾ ਝੀਂਗਾ ਕਰਿਓ ਨਾ ਤੁਸੀਂ ਇੱਕ ਵਾਰੀ, ਤੇ ਹਜੇ ਤੱਕ ਇਹ ਫੇਲ ਮੰਨਦੇ ਆ ਅਸੀਂ ਤੈਨੂੰ।
ਨਾ ਕਰਿਓ। ਹਜੇ ਮੰਨ ਲਾ ਇਹਦੇ ਦਿਨ ਸਿੱਧੇ ਨਹੀਂ ਗਏ।
ਬਿਲਕੁਲ। ਹੁਣ ਇਹ ਮੇਰੇ
ਬਾਕੀ ਜਿਹੜਾ ਤੁਹਾਡਾ ਚੱਲੀ ਜਾਂਦਾ ਨਾ ਇਹ ਛੱਡਣ ਜੋਗੇ ਆ, ਕੜਿੱਕੀ ਫਸੀ ਆ।
ਛੱਡਣ ਚ ਬਈ ਨਾ ਨਾ ਬਿਲਕੁਲ। ਜਿਹੜੀ ਆਲੂਆਂ ਦੀ ਖੇਤੀ ਆ ਤੁਸੀਂ ਲਾ ਲਓ ਆਪਣੇ, ਆਪਾਂ ਕਿਸਾਨ ਆ, ਅਸੀਂ ਇਹਨੂੰ ਫਸਲ ਮੰਨਦੇ ਆ, ਫਸਲ ਹੀ ਆਪਣੀ ਇਹ।
ਫਸਲ ਹੀ ਆ।
ਆਲੂ ਇੱਕ ਗੇੜੇ ਤਾਂ ਅਸੀਂ ਸੜਕਾਂ ਤੇ ਸੁੱਟ ਦਿੰਦੇ ਆ ਬਈ, ਇੱਕ ਗੇੜੇ ਆਲੂ ਸਾਨੂੰ ਇੰਨਾ ਵਧੀਆ ਮੁਨਾਫਾ ਦਿੰਦੇ ਆ ਕਿ ਬਿਲਕੁਲ ਉਹੀ ਚੀਜ਼ ਆ ਵੀ ਮੰਦਾ ਠੰਡਾ ਆਉਂਦਾ ਰਹਿੰਦਾ।
ਉਹ ਪਿਛਲੇ ਸਾਲ ਦੇ ਘਾਟਾ ਪੂਰਾ ਕਰ ਜਾਂਦਾ।
ਮੇਨ ਵੱਡੀ ਗੱਲ ਇੱਕ ਹੋ ਸਕਦਾ ਕਿਸੇ ਭਰਾ ਨੂੰ ਬੜੀ ਵਧੀਆ ਨਾ ਲੱਗੇ, ਜਦੋਂ ਅਸੀਂ ਪਹਿਲੇ ਸਾਲ ਇੱਥੋਂ ਕਮਾਈ ਕਰਕੇ ਗਏ ਆ, ਵਧੀਆ ਕਮਾਈ ਕਰਕੇ ਗਏ ਆ ਪਹਿਲੇ ਸਾਲ, ਤੇ ਅਸੀਂ ਆਏ 5-4 ਕਿੱਲੇ ਝੀਂਗਾ ਹੋਰ ਕਰ ਸਕਦੇ ਸੀ ਉਹਦੇ ਤੋਰੋ।
ਹਾਂਜੀ ਹਾਂਜੀ ਹਾਂਜੀ। ਆਪਾਂ ਤੁਰ ਕੇ ਗੱਲ ਕਰਦੇ।
ਤੇ ਬਾਈ ਅਸੀਂ 5-4 ਕਿੱਲੇ ਝੀਂਗਾ ਹੋਰ ਕਿਉਂ ਨਹੀਂ ਕੀਤਾ? ਸਾਨੂੰ ਐਂ ਲੱਗਾ ਵੀ ਇਹ ਰਿਸਕ ਬਹੁਤ ਵੱਡਾ ਬਾਈ, ਤੇ ਹੋਰ ਨਾ ਵਧਾਓ, ਆਹੀ ਕਰ ਲਓ, ਇਹ ਤੇ ਮਿਹਨਤ ਕਰ ਲਓ।
ਠੀਕ ਹੈ ਜੀ,
ਤੇ ਦੂਜਾ ਨੰਬਰ ਮਿਹਨਤ ਆਪਾਂ ਦੱਸਦਾ, ਪਹਿਲਾਂ ਵੀ ਬੋਲਿਆ, ਮੇਰਾ ਮਿੱਤਰ ਗੁਰਮੀਤ ਆਪਾਂ ਤੋਂ ਨਿੱਕਾ ਉਹ, ਤੇ ਬਈ ਮੈਂ ਆਵਾਂ ਨਾ ਆਵਾਂ, ਮੈਂ ਹਜੇ ਘੋਲ ਕਰ ਜਾਂਦਾ, ਗੁਰਮੀਤ ਨੇ ਬਾਈ ਇੱਥੇ ਪਹੁੰਚਣਾ ਹੀ ਪਹੁੰਚਣਾ, ਇੰਨੀ ਮਿਹਨਤ ਕਰਦਾ ਬੰਦਾ, ਉਹ ਗੱਲ ਛੱਡ ਦਿਓ।
ਠੀਕ ਹੈ। ਹੂੰ ਅੱਛਾ, ਸਾਂਝਾ ਤੁਹਾਡਾ ਦੋ ਜਣਿਆਂ ਦਾ।
ਸਾਂਝਾ ਸਾਡਾ ਬਈ, ਤੇ ਉਹ ਨਾ ਝੀਂਗੇ ਨੂੰ
ਤੇ ਬਾਈ ਕਹਿੰਦੇ ਸਾਂਝਾ ਦਾ ਕੰਮ ਚੱਲਦਾ ਹੀ ਨਹੀਂ, ਤੁਸੀਂ ਕਿਵੇਂ ਹਜੇ ਤਾਈਂ ਚਲਾਈ ਬੈਠੇ, 4 ਸਾਲ ਹੋ ਗਏ?
ਬਾਈ ਅਸੀਂ ਜਿੱਦੇ ਇੱਕ ਵੱਡੀ ਗੱਲ, ਬਹੁਤ ਵੱਡੀ ਗੱਲ ਦੱਸਦਾ ਹੁੰਦੀ ਸਾਂਝੇ ਵਾਲੀ, ਜਿੱਦੇ ਅਸੀਂ ਝੀਂਗਾ ਕਰਨਾ ਸੀਗਾ ਵੀ ਅਸੀਂ ਝੀਂਗਾ ਕਰੀਏ, ਸਾਡਾ ਮਿੱਤਰ ਗੁਰਪ੍ਰੀਤ ਹੈ ਇੱਕ, ਉਹਨੇ ਝੀਂਗਾ ਕਰਿਆ ਹੋਇਆ 1718 ਚ ਸ਼ੁਰੂਆਤ ਕੀਤੀ ਸੀ ਚੋਰ ਮਾਰ ਚ।
ਹਾਂਜੀ। ਠੀਕ ਹੈ ਜੀ।
ਅਸੀਂ ਉਹਦੇ ਕੋਲੇ ਬੈਠ ਗਏ ਵੀ ਯਾਰ ਅਸੀਂ ਝੀਂਗਾ ਕਰਨਾ, ਉਹ ਕਹਿੰਦਾ ਵਧੀਆ ਗੱਲ ਆ ਵੀ ਕਰ ਲਓ ਝੀਂਗਾ।
ਕਰ ਲਓ।
ਜਦੋਂ ਅਸੀਂ ਗੱਲ ਕਰ ਲਈ, ਹੋਰ ਅਸੀਂ ਕੁਝ ਨਹੀਂ ਕਰਿਆ। ਕਹਿੰਦਾ ਮੈਂ ਉਹਨੂੰ ਇਹ ਗੱਲ ਆਖੀ, ਅੱਜ ਤਾਂ ਅਸੀਂ ਤੇਰੇ ਕੋਲੇ ਆਏ ਆ ਵੀ ਝੀਂਗਾ ਕਰਦੇ ਆ, ਜਿੱਦਾਂ ਅਸੀਂ ਛੱਡਾਂਗੇ ਬਾਈ ਉਦੋਂ ਅਸੀਂ ਦੋਨੇ ਹੀ ਛੱਡਾਂਗੇ, ਤੀਜਾ ਬੰਦਾ ਸਾਡੇ 'ਚ ਨਹੀਂ ਆਊਗਾ, ਕਿਉਂਕਿ ਸਾਨੂੰ ਇੰਨਾ ਮਾਣ ਸੀ ਵੀ ਸਾਡੇ 'ਚ ਫਰਕ ਨਹੀਂ ਪੈਂਦਾ ਕਦੇ ਵੀ, ਪੈਂਦਾ ਵੀ ਨਹੀਂ ਬਾਈ ਜਮਾਂ।
ਠੀਕ ਹੈ, ਫਰਕ ਪਿਆ ਵਾ। ਠੀਕ ਹੈ।
ਹਾਂ
ਤੇ ਬਈ ਇਹਦਾ ਛੱਡਣ ਤੋਂ ਲੈ ਕੇ ਸਿਸਟਮ, ਪਹਿਲਾਂ ਇਹਦੇ ਵਿੱਚ ਜਿਵੇਂ ਪੂਰ ਲਿਆਉਣੇ ਆ ਤੁਸੀਂ?
ਹਾਂ ਹਾਂ, ਇਹ ਬਾਈ ਨਾ ਗੱਲ ਕਰੀਏ ਜੇ ਆਪਾਂ, ਜਿਵੇਂ ਆਪਾਂ ਇਹ 3 ਕਿੱਲਿਆਂ ਦੇ ਵਿੱਚ 3.5 ਲੱਖ ਬੱਚਾ ਪਾਇਆ ਹੋਇਆ, 3.5 ਲੱਖ ਤਾਂ ਬੱਚਾ ਪਾਤਾ, ਉਹਦੇ ਨਾਲ ਬੋਨਸ ਆਉਂਦਾ ਜਿਵੇਂ ਲੱਖ ਮਗਰ 10,000 20,000 ਉਹ ਬੋਨਸ ਅੱਡ ਹੁੰਦਾ ਵੀ ਬੱਚਾ ਜਿਵੇਂ ਥੋੜਾ ਬਹੁਤਾ ਆਪਣਾ ਨਹੀਂ ਵੀ ਲੱਗਦਾ, ਇਹ 'ਚ ਸਰਵਾਈਵ ਸਾਰਾ ਨਹੀਂ ਹੁੰਦਾ, ਤੇ ਉਹ ਮੰਨ ਲਾ ਜੀ ਇਹਨਾਂ ਦਾ ਬੱਚਾ ਉਹਨਾਂ ਰਹਿ ਜੇ ਤੇ ਉਹ ਆਉਂਦਾ ਵੀ ਇਹ ਦਿੱਲੀ ਤਾਂ ਜਹਾਜ਼ ਤੇ ਆਉਂਦਾ, ਦਿੱਲੀ ਤੱਕ ਜਹਾਜ਼ ਤੇ ਆਉਂਦਾ, ਉਦੋਂ ਬਾਅਦ ਪਿਕਅਪ ਤੇ ਦਿੱਲੀੋਂ ਆਪਣੇ ਕੋਲੇ ਆਉਂਦਾ।
ਹੂੰ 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 ਸਾਰਾ ਨਹੀਂ ਕਾਮਯਾਬ ਹੁੰਦਾ। ਇਹ ਬਈ ਆਉਂਦਾ ਕਿਵੇਂ ਆ ਇੱਥੇ ਫਿਰ? ਹੂੰ
ਜਿਹੜੇ ਲਿਫਾਫੇ ਹੁੰਦੇ ਆ ਇਹਦੇ ਮਤਲਬ ਵਿੱਚ ਪੈਕ ਕਰਿਆ, ਵਿੱਚ ਆਕਸੀਜਨ ਵੀ ਹੁੰਦੀ ਹੈ, ਪਾਣੀ ਵੀ ਹੁੰਦਾ, ਉਹਨਾਂ ਦਾ ਟਾਈਮ ਹੁੰਦਾ ਵੀ 22 ਘੰਟੇ ਕਿ 20 ਕਿ 24 ਘੰਟੇ ਵੀ ਉਹਨੇ ਟਾਈਮ 'ਚ ਇਹਨੂੰ ਜਾ ਕੇ ਛੱਡਣਾ ਤੁਸੀਂ, ਜੇ ਨਾ ਪਹੁੰਚੇ ਤਾਂ ਉਹ ਮਤਲਬ ਹੋ ਸਕਦਾ ਡੈੱਡ ਹੋ ਜੇ।
ਪਾਣੀ ਵੀ ਹੁੰਦਾ, ਛੱਡਣਾ ਹੁੰਦਾ। ਹਾਂ, ਬਾਲਾ ਸੋਹਲ ਵਾਲਾ ਹਨਾ।
ਹਾਂ ਹਾਂ, ਜਿੱਦਾਂ ਅਸੀਂ ਝੀਂਗਾ ਛੱਡਦੇ ਹਾਂ ਬਈ, ਉਸ ਤੋਂ ਅਸੀਂ 4-5 ਦਿਨ ਪਹਿਲਾਂ ਤਿਆਰੀ ਕਰਦੇ ਹਾਂ, 4-5 ਦਿਨ, ਤੁਸੀਂ 15 ਦਿਨ ਮੰਨ ਕੇ ਚਲੋ, 15 ਦਿਨ ਪਹਿਲਾਂ ਵੀ ਕਲੀ ਛਿੜਕਦੇ ਹਾਂ, ਸਾਫ਼ ਕਰਦੇ ਹਾਂ ਬਿਲਕੁਲ ਪਾਣੀ ਤਾਂ ਅਸੀਂ ਨਾ ਬਈ, ਇਹ ਤਾਂ ਸਾਡੀ ਐਡੀ ਵੱਡੀ ਹਿੰਮਤ ਆ, ਮੇਰੇ 'ਚ ਨਹੀਂ ਗੁਰਮੀਤ 'ਚ, ਜਿੱਦਾਂ ਬੱਚਾ ਕੱਢਤਾ ਸਾਰਾ ਤਾਂ ਜੇ ਨਰਮਾ ਲਾਉਣਾ ਨਰਮੇ ਛੱਡੂ, ਕੋਹ ਛੱਡ ਕੇ ਫਸਲ 'ਚ ਜਿਹੜਾ ਬਚੂਗਾ ਨਾਲ ਦੀ ਨਾਲ ਬੋਰ 'ਚ, ਸਾਰੇ ਫਾਰਮਰਾਂ ਤੋਂ ਸਾਡਾ ਝੀਂਗਾ ਜਿਹੜਾ ਪਾਣੀ ਕੱਢਿਆ ਪਿਆ ਹੁੰਦਾ ਸਭ ਤੋਂ ਪਹਿਲਾਂ, ਇੰਨੀ ਮਤਲਬ ਹਿੰਮਤ ਕਰਦਾ।
ਠੀਕ ਹੈ, ਪਾਣੀ ਸੁਕਾਉਣਾ ਪੈਂਦਾ। ਹੂੰ ਹੂੰ ਮੁੜ ਕੇ ਵਾਹ ਕੇ ਉਹਨੂੰ ਕਲੀ ਕੁਲੀ ਪਾ ਦੇਣਾ ਉਹ 'ਚ।
ਹਾਂ, ਤੇ ਦੂਜੀ ਗੱਲ ਆਪਾਂ ਕਰੀਏ, ਪਹਿਲਾਂ ਜੇ 15 ਦਿਨ ਪਹਿਲਾਂ ਸਾਨੂੰ ਸਫਾਈ ਸਫੂਈ ਕਰਨੀ ਪੈਂਦੀ ਹੈ, ਝੀਂਗਾ ਆਉਂਦਾ ਜਿੱਦਾਂ ਉਹਦੇ ਸਾਨੂੰ ਮੰਨ ਕੇ ਚੱਲ ਇੱਕ ਪਹਿਲਾਂ ਅਸੀਂ ਗੈਸ ਸਿਲੰਡਰ ਲਿਆਉਂਦੇ ਸੀ, ਆਕਸੀਜਨ ਸਿਲੰਡਰ ਰੱਖਦੇ ਝੀਂਗੇ ਕੋਲੇ, ਫਿਰ ਉਹਨੂੰ ਮੰਨ ਲਾ ਝੀਂਗਾ ਉਹ ਕਰਦੇ ਪਾਉਂਦੇ, ਕਿਉਂਕਿ ਡਰ ਬਾਹਲੇ ਵੱਡੇ ਬਣਾ ਰੱਖੇ ਸੀ ਝੀਂਗੇ ਦੇ।
ਹੂੰ ਹੂੰ ਠੀਕ ਹੈ,
ਫਿਰ ਅਸੀਂ ਹੁਣ ਐਤਕੀ ਕੋਈ ਆਕਸੀਜਨ ਸਿਲੰਡਰ ਨਹੀਂ ਲਿਆਂਦਾ, ਕੁਛ ਨਹੀਂ ਲਿਆਂਦਾ, ਸਿੱਧਾ ਮੰਨ ਲਓ ਆਪਦੇ ਹਿਸਾਬ ਨਾਲ ਝੀਂਗਾ ਪਾਣੀ ਜਮਾਂ ਜਿਵੇਂ ਉਹਦਾ ਤਾਲਮੇਲ ਇੱਕੋ ਜਿਹਾ ਕਰਕੇ ਪਾਣੀ ਦਾ ਉਹਦਾ, ਤੇ ਉਸ ਲੋਟ ਛੱਡਿਆ ਵੀ ਸਾਰਾ ਸਰਵਾਈਵ ਆ ਬਿਲਕੁਲ ਜਮਾਂ।
ਕਰਕੇ ਵਧੀਆ ਹੋ ਗਿਆ। ਤੇ ਉਹ ਕਿੰਨੇ ਕੁ ਦਾ ਬੀਜ ਪੈ ਜਾਂਦਾ 3 ਕਿੱਲਿਆਂ 'ਚ ਬਈ?
ਵੀ ਆਪਣਾ ਮੰਨ ਕੇ ਚਲੋ ਤੁਸੀਂ ਉਹ ਬੀ ਪੈ ਜਾਂਦਾ 52 53 ਪੈਸੇ ਇੱਕ ਬੱਚੇ ਦੇ ਹੁੰਦੇ ਆ, 52 53 ਪੈਸੇ, ਬਾਕੀ 55 ਪੈਸੇ 65 ਪੈਸੇ 60 ਵੀ ਆਉਂਦਾ।
ਠੀਕ ਹੈ, ਫਿਰ ਤਾਂ ਦੋਸਤ ਜਿਵੇਂ ਗੋਭੀ ਦਾ ਬੂਟਾ ਆਉਂਦਾ ਨਾ 40 ਪੈਸਿਆਂ ਦਾ, 50 ਪੈਸਿਆਂ ਦਾ, ਉਹ ਕੰਮ ਆ ਹਨਾ।
ਹਾਂ ਬਸ ਬਸ ਉਹ ਗੱਲ ਆ ਬਈ। ਤੇ ਦੂਜਾ ਨੰਬਰ ਬਈ ਨਾ ਇੱਕ ਬਹੁਤ ਵੱਡੀ ਗਲਤੀ ਲਾ ਲਓ ਤੇ ਉਹ ਗੱਲ ਜਾਂ ਚੰਗੀ ਲਾ ਲਓ, ਕਿਵੇਂ ਵੀ ਲਾ ਲਓ, ਸਾਡੇ ਅਸੀਂ ਵੀਡੀਓ ਵੀ ਦੇਖੀਆਂ ਹੋਈਆਂ ਬਹੁਤ ਆਈਆਂ।
ਠੀਕ ਹੈ। ਹਾਂਜੀ ਹਾਂਜੀ।
ਪਹਿਲਾ ਨੰਬਰ ਮੈਂ ਤੇਰਾ ਧੰਨਵਾਦ ਵੀ ਬਰਾੜ ਸਾਹਿਬ ਐਂ ਕਰਦਾ ਵੀ ਇੱਥੇ ਬੰਦਾ ਸਾਡੇ ਕੋਲੇ ਕੋਈ ਹਜੇ 40 ਦੇ ਵਿੱਚੋਂ 35 ਬੰਦੇ ਪਹੁੰਚਦੇ ਆ ਝੀਂਗੇ ਫਾਰਮ ਤੇ, 35 ਜਵਾਬ ਦੇ ਦਿੰਦੇ ਆ, 5 ਆ ਜਾਂਦੇ 40 ਚੋਂ।
ਹੂੰ
ਕਿਉਂ ਆਉਂਦੇ ਆ?
ਕੀ ਕਾਰਨ ਬਈ?
ਜਦੋਂ ਮੇਰੇ ਕੋਲੇ ਵੀ ਫੋਨ ਆਉਂਦਾ ਵੀ ਅਸੀਂ ਝੀਂਗੇ ਦੀ ਵੀਡੀਓ ਕਰਨ ਆਉਂਦੇ ਆ ਤੁਹਾਡੇ ਕੋਲੇ, ਤੇ ਮੰਨ ਲਓ ਅੱਧੇ ਘੰਟੇ ਦੀ ਵੀਡੀਓ ਕਰਾਂਗੇ, ਕਿਵੇਂ ਕਰਾਂਗੇ, ਇਹਦੀ ਜਿਹੜੇ ਮੁਨਾਫਾ ਉਹ ਦੱਸਣਾ, ਫਾਇਦੇ ਬਾਈ, ਪੰਪ ਦੇਣੇ ਆ ਵੀ ਵਿਊ ਲੈਣੇ ਆ ਯਾਰ, ਬਸ ਮੇਨ ਵੱਡੀ ਗੱਲ ਮਾੜੀ ਚੀਜ਼।
ਹੂੰ ਹੂੰ ਫਾਇਦੇ ਦੱਸਣੇ ਆ ਬਈ, ਇਕੱਲੇ ਪੰਪ ਦੇਣੇ ਜੱਟਾਂ ਨੂੰ। ਹਾਂ, ਵਿਊ ਤੇ ਹੀ ਹੈ, ਮਾੜੀ ਚੀਜ਼ ਵਾਲਾ ਵੇਂਦਾ ਨਹੀਂ ਬਈ, ਨੈਗੇਟਿਵ ਦੱਸਤਾ।
ਹਾਂ, ਉਹਨੂੰ ਜਦੋਂ ਮੈਂ ਅੱਗੋਂ ਗੱਲ ਕਰਦਾ ਬਾਈ, ਪਹਿਲਾਂ ਦੱਸਾਂਗੇ ਘਾਟਾ, ਫੇਰ ਦੱਸਾਂਗੇ ਮੁਨਾਫਾ। ਵੀਡੀਓ ਜੇ ਸਾਡੀ ਕੱਟਤੀ ਵਿੱਚੋਂ ਤਾਂ ਹਿਸਾਬ ਲਾ ਲਿਓ। ਤੇ
ਉਹ ਮੇਰੇ ਵਾਲਾ ਕੰਮ ਹੀ ਆ ਬੱਕਰੀਆਂ ਦਾ ਵੀ, ਮੈਂ ਪਹਿਲਾਂ ਬਈ ਉਹੀ ਦੱਸਦਾ ਇਹਨੂੰ ਘਾਟਾ ਕਿੱਥੇ ਪੈਣਾ ਤੇ ਵਾਧਾ ਕਿੱਥੇ ਹੋਣਾ ਨਾ।
ਹਾਂ ਬਿਲਕੁਲ ਬਾਈ ਬਿਲਕੁਲ, ਜਿੱਦਾਂ ਅਸੀਂ ਉਹ ਚੀਜ਼ ਸਿੱਖ ਕੇ ਕਰਾਂਗੇ ਨਾ, ਫਿਰ ਉਦੋਂ ਅਸੀਂ ਮੇਰੇ ਹਿਸਾਬ ਨਾਲ ਘਾਟਾ ਉਸ ਚੋਂ ਨਹੀਂ ਖਾਂਦੇ। ਤੇ ਜਿੱਦਾਂ ਅਸੀਂ ਦੇਖ ਕੇ ਕਰਾਂਗੇ, ਉਹਨੇ ਕਰ ਲਿਆ ਯਾਰ ਆਪਾਂ ਵੀ ਕਰ ਲਈਏ।
ਤੁਹਾਡੇ ਬਈ ਇਹ ਭੇਡ ਚਾਲ ਚੱਲੀ ਸੀ ਨਾ ਇਹਦੀ, ਤੁਹਾਡੇ ਸਾਰੇ ਸਾਡੇ ਲੈ ਕੇ ਆ ਤਲਵੰਡੀ ਤੋਂ ਲੈ ਕੇ ਬਹੁਤ ਏਰੀਏ 'ਚ ਨਾ।
ਚੱਲੀ ਸੀ ਬਈ ਜਮਾਂ ਸਾਡੇ ਤਾਂ ਬਈ ਮੈਂ ਦੱਸਦਾ, ਜੇ ਕਿਤੇ 2023 ਚ ਮੰਦਾ ਨਾ ਆਉਂਦਾ ਇਹਦਾ, ਤੈਨੂੰ ਕਿਤੇ ਕਿਤੇ ਹੋਣਾ ਸੀ ਨਰਮਾ ਤਾਂ।
ਨਰਮਾ ਨਹੀਂ ਸਾਰਾ।
ਹਾਂ, ਸਾਰੇ ਡੱਗ ਹੋ ਜਾਣੇ ਸੀਗੇ
ਇਹ ਬਈ ਜਦੋਂ ਸਟਾਰਟਿੰਗ 'ਚ ਪਾਇਆ ਵਧੀਆ ਮੁਨਾਫਾ ਦਿੱਤਾ ਕਹਿੰਦੇ ਪਹਿਲੇ ਸਾਲ ਹੋਇਆ।
ਬਾਈ। ਬਹੁਤ ਵਧੀਆ, ਬਹੁਤ ਵਧੀਆ। ਇਹ ਮੈਨੂੰ ਲੱਗਦਾ ਸ਼ਾਇਦ ਆਪਣੇ ਮੁੰਡਾ ਗੁਰਪ੍ਰੀਤ ਆ ਤੇ ਧਰਵਿੰਦਰ ਜੱਗੀ, ਇਹ ਮੁੰਡਿਆਂ ਨੇ ਬਿਜਲੀ ਘਰ ਕੋਲੇ ਝੀਂਗਾ ਇਹਨਾਂ ਦਾ, ਉੱਥੇ ਸ਼ੁਰੂ 'ਚ 17 ਸੀ, ਪਤਾ ਨਹੀਂ 18 'ਚ ਪਾਇਆ, 18 'ਚ ਪਾਇਆ ਹੋਊਗਾ, ਤੇ ਚੰਗਾ ਮੁਨਾਫਾ ਰਿਹਾ ਇਹਨਾਂ ਨੇ।
ਹੂੰ ਹੂੰ
18 ਤੋਂ ਬਾਅਦ ਉੱਥੇ ਇਹਨਾਂ ਦਾ ਚਲੋ ਵੀ ਮਤਲਬ ਐਂ ਲੱਗਿਆ ਵੀ ਆਪਾਂ ਹੋਰ ਕਰੀਏ, ਫਿਰ ਆਪਣੇ ਨਾਲ ਇੱਕ ਮੁੰਡੇ ਨੇ ਇੱਥੇ ਕਰ ਲਿਆ ਕੇ, ਉਸ ਤੋਂ ਬਾਅਦ ਤਾਂ ਫਿਰ ਵਧੀ ਵਧੀ ਗਿਆ, ਫਿਰ 23 'ਚ ਆ ਕੇ ਰੁਕ ਗਿਆ, 23 'ਚ ਆ ਕੇ ਰੁਕ ਗਿਆ। ਇੱਕ ਤੁਸੀਂ ਗੱਲ ਬਹੁਤ ਵੱਡੀ ਦੱਸਤੀ, ਵੈਸੇ ਤਾਂ ਮੈਂ ਵੀ ਦੱਸਦਾ, ਇਹ ਝੀਂਗਾ ਥੋੜ੍ਹਾ ਜਿਹਾ ਹੋਰ ਘੱਟ ਕਿਉਂ ਹੋਇਆ?
ਹੂੰ
ਕਿਸਾਨਾਂ ਦੇ ਅੰਦਰ ਇੰਨਾ ਡਰ ਸੀ ਬਈ, ਸਾਡੇ ਵੀ ਸੀਗਾ ਵੀ ਇਹ ਜਿਹੜੇ ਵਾਹਣ 'ਚ ਝੀਂਗਾ ਕਰ ਲਿਆ ਸੀ, ਉਹ ਵਾਹਣ ਹੋ ਸਕਦਾ 5 ਸਾਲ 4 ਸਾਲ ਵਿਹਲਾ ਰੱਖਣਾ ਪਵੇ ਤੇ ਜਾਂ ਉਹਦਾ ਆਪਰੇਸ਼ਨ ਕਰਨਾ ਪਵੇ, ਮਿੱਟੀ ਫੁੱਟ ਕੱਢਣੀ ਪਵੇ ਤੇ ਨਵੀਂ ਪਾਉਣੀ ਪਵੇ।
ਹੂੰ ਅੱਛਾ, ਨਵੀਂ ਪਾਉਣੀ ਪਵੇ ਬਈ, ਵਾਹਣ ਖਰਾਬ ਹੋ ਜੂ।
ਇਹ ਡਰ ਬਈ ਬਹੁਤ ਵੱਡਾ ਸੀ, ਵਾਹਣ ਖਰਾਬ ਹੋ ਜੂ। ਜੇ ਭਰਾ ਕੋਈ ਕਿਸੇ ਦੇ ਡੱਗ ਹਜੇ ਤੱਕ ਨਹੀਂ ਪਾਇਆ, ਬੱਚਾ ਡਰੀ ਜਾਂਦਾ ਕੋਈ ਵੀ ਜੇ ਵਾਹਣ ਖਰਾਬ ਹੋ ਗਿਆ ਮੇਰਾ, ਬਾਈ ਪੱਧਰ ਕਰਕੇ ਕੁਝ ਵੀ ਬੀਜ ਦਿਓ, ਉੱਗੂ ਆ ਉੱਗੂ ਆ।
ਹੂੰ
ਇੱਕ ਜਾਣਕਾਰੀ ਹੋਰ ਦਿੰਦੇ ਆ ਬਾਈ, ਸਬੂਤ ਇਹ ਹੈਗਾ ਦੱਸ ਤੁਹਾਨੂੰ, ਅਸੀਂ ਝੀਂਗਾ ਆਹੀ ਪਾਉਂਦਾ ਆਪਣਾ, ਆਹ ਝੀਂਗੇ ਵਾਲੇ ਥਾਂ 'ਚ ਆ ਨਰਮਾ, ਤੇ ਨਰਮਾ ਇੱਕੇ ਦਿਨ ਬੀਜਿਆ ਬਈ, ਤੈਨੂੰ ਉੱਧਰ ਵੀ ਦਿਖਾਵਾਂਗੇ, ਉਹਦੇ ਨਾਲੋਂ ਨਰਮਾ ਚੰਗਾ ਇਹ।
ਇਹ ਸਬੂਤ ਹੈਗਾ ਬਈ ਉਗਰੂਗਾ ਤੁਹਾਡੇ ਕੋਲੇ? ਤੁਸੀਂ ਕਿੱਥੇ ਬੰਦ ਕਰਿਆ ਸੀਗਾ? ਹਾਂ, ਕਿਹੜਾ? ਅੱਛਾ ਅੱਛਾ, ਐਡਾ ਐਡਾ ਨਰਮਾ। ਆਹ ਲੈ ਦੇਖ ਲਓ ਦੋਸਤੋ, ਕੋਈ ਵਾਹਣ ਖਰਾਬ ਨਹੀਂ ਹੁੰਦਾ।
ਹਾਂ ਬਿਲਕੁਲ। ਤੇ ਬਾਈ ਇੱਕ ਗੱਲ ਸੁਣੋ, ਖਾਰਾ ਪਾਣੀ ਉਹ ਤਾਂ ਹਾਂ, ਸਾਡੇ ਵੀ ਵੈਸੇ ਅਸੀਂ ਲਾਈ ਵੀ ਇਹਦੇ ਨਾਲ ਦੇ ਜਾਂਦੇ ਆ।
ਚਲੋ ਉਹਨਾਂ ਕਾ ਹੁੰਦਾ ਖਾਰਾ ਪਾਣੀ ਵੀ ਖੜਾ ਰਹਿੰਦਾ, ਉਹਦਾ ਹਰੇਕ ਥਾਂ ਮੰਡ ਹੋ ਹੀ ਜਾਂਦਾ ਵਾਹਣ ਹਨਾ। ਆਹੀ ਕੱਢ ਕੱਢ ਕੇ ਲਾਈ ਲੋ ਜੀ ਮੋਟਰ।
ਹਾਂ, ਉਹ ਨਹੀਂ, ਇਹਦੇ ਨਾਲ ਜਿਹੜਾ ਮੋਟਰਾਂ ਸਾਡੀਆਂ ਖਾਰੇ ਪਾਣੀ ਦੀਆਂ ਬਹੁਤ ਖਾਰਾ ਪਾਣੀ ਆ, ਵਾਹਣਾਂ 'ਚ ਵੀ ਲੱਗਦਾ।
ਠੀਕ ਹੈ, ਨਰਮਾ ਝੱਲ ਲੈਂਦਾ।
ਦੂਜਾ ਨੰਬਰ ਬਾਈ ਗੱਲ ਕਰੀਏ ਆਪਾਂ, ਜਿਹੜਾ ਪੌਂਟ ਢਾਊ ਆ ਭਰਾ, ਚਲੋ ਵੈਸੇ ਨਾ ਕਿਸੇ ਨੂੰ ਢਾਉਣਾ ਪੈਂਦਾ ਬਾਈ, ਗਿੱਲਾ ਨਾ ਢਾਇਓ।
ਹੂੰ
ਜਿਹੜਾ ਗਿੱਲਾ ਢਾਤਾ ਤੁਸੀਂ, ਉਹ ਤੁਹਾਡਾ ਮੈਨੂੰ ਲੱਗਦਾ ਪਤਾ ਹੋ ਸਕਦਾ ਕਾਮਯਾਬੀ ਨਾ ਹੋਵੇ।
ਠੀਕ ਹੈ। ਹੂੰ ਅੱਛਾ, ਜਿਹੜੇ ਨੇ ਬੰਦ ਕਰਨਾ, ਜਿਹੜੇ ਨੇ ਪੂਰਾ ਸੁਕਾ ਲਿਓ।
ਜਦੋਂ ਬੰਦ ਕਰਨ ਵੇਲੇ ਬਾਈ ਜਮਾਂ ਸੁੱਕਾ, ਜਮਾਂ ਸੁੱਕਾ ਪੀਕ ਹੋਵੇ ਬਿਲਕੁਲ, ਫੇਰ ਸਹੀ ਤੁਹਾਡਾ ਫਸਲ ਤੁਸੀਂ ਕੋਈ ਵੀ ਬੀਜੋਗੇ ਬਾਈ ਉੱਗੂਗੀ ਉੱਗੂਗੀ।
ਹਾਂ, 2-3 ਮਹੀਨੇ ਟਪਾ ਦਿਓ। ਇਹ ਫਿਰ ਬਾਈ ਮਿੱਟੀ ਮੁੱਟੀ ਨਹੀਂ ਪਾਈ ਪਾਸੋਂ ਲਿਆ ਕੇ?
ਜਾਂ ਬਾਈ ਮੈਂ ਤੁਹਾਨੂੰ ਲਖਵਿੰਦਰ ਬਹੁਤ ਵੱਡੀ ਜਾਣਕਾਰੀ ਆ, ਬੜੀ ਚੰਗੀ ਜਾਣਕਾਰੀ ਆ ਇਹ।
ਹੂੰ
ਇਹਦੇ ਵਿੱਚ ਕੁਝ ਵੀ ਨਹੀਂ ਪਾਇਆ, ਇਕੱਲਾ ਕਰਾਹਾ ਲਾ ਕੇ ਤੇ ਸਰੋਂ ਬੀਜਤੀ।
ਹੂੰ
ਸਰੋਂ ਇਹ ਚੋਂ ਹੋਈ ਆ 25 ਮਣ ਤੇ ਉਧਰੋਂ ਹੋਈ ਸੀ 22 ਮਣ।
ਠੀਕ ਹੈ, ਵੱਧ ਹੋਈ ਹੈ।
ਹਾਂ, ਤੇ ਅੱਜ ਨਰਮਾ ਤੂੰ ਚੈੱਕ ਕਰੇਗਾ, ਡਾਕਟਰ ਵੀ ਆ ਸਕਦਾ, ਸਾਡੀ ਵੀਡੀਓ ਦੇਖੀ ਜਾਂਦੇ ਆ, ਹੋ ਸਕਦਾ ਕਦੇ ਡਾਕਟਰ ਆਵੇ ਕੋਈ, ਇਹ ਨਹੀਂ ਕਿ ਵੀਡੀਓ।
ਚੱਲ ਬਾਈ, ਜਿਹੜੀਆਂ ਬਈ ਆਹ ਕਹਿੰਦੇ ਤੁਸੀਂ ਤਾਂ ਬੰਦ ਕਰੀ ਬੈਠੇ ਆ, ਇਹ ਵੀ ਬਈ ਅਫਵਾਹ ਹੈਗੀ ਆ।
ਇਹ ਬਾਈ ਐਰੀਏਟਰ ਹੈਗੀ ਆ,
ਕਹਿੰਦੇ ਜਦੋਂ ਇਹ ਲਾਈਟ ਜਾ ਵੜੀ 5 ਮਿੰਟ ਤੇ ਇਹਦੀਆਂ ਮੁੱਛਾਂ ਜੀਆਂ ਬਾਹਰ ਆ ਜਾਣਗੀਆਂ।
ਓਏ ਓਏ ਹੋਏ ਮੁੱਛਾਂ ਆਈਆਂ ਬਾਹਰ, ਉਹ ਵੀ ਆਉਂਦੀਆਂ, ਉਹ ਕਿਉਂ ਕਦੋਂ ਆਉਂਦੀਆਂ? ਇਹ ਬਈ ਦਿਨੇ ਅਸੀਂ 4 ਵਾਰੀ ਫੀਡ ਪਾਉਣੇ ਆ ਇਹਨੂੰ।
ਠੀਕ ਹੈ। ਹੂੰ
ਫੀਡ ਪਾਉਣੇ ਆ ਜਿਹੜੀ ਪਾਣੀ ਦੀ ਵਾਰੀ ਇੱਕ ਪਾਸੇ ਤਾਂ ਪਾਣੀ ਵੱਢਣਾ ਹੋਵੇ, ਇੱਕ ਪਾਸੇ ਫੀਡ ਪਾਉਣੀ ਹੋਵੇ, ਪਾਣੀ ਵਾਲੇ 5-7 ਮਿੰਟ ਅਸੀਂ ਟਪਾ ਦਿਆਂਗੇ ਵੀ ਯਾਰ ਆ ਕੇ ਵੱਢ ਲਾਂਗੇ, ਪਹਿਲਾਂ ਫੀਡ ਪਾਇਆ।
ਇਹ ਤੇ ਨਹੀਂ ਲੇਟ ਹੁੰਦਾ।
ਇਹ ਤੇ ਨਹੀਂ ਲੇਟ ਹੁੰਦੇ। ਤੇ ਝੀਂਗਾ ਵੀ ਤਿਆਰੀ ਚ ਇੰਨੀ ਚ ਹੁੰਦਾ, ਇਹਨੂੰ ਪਤਾ ਫੀਡ ਜਦੋਂ ਐਰੀਏਟਰ ਬੰਦ ਹੋ ਗਏ ਵੀ ਫੀਡ ਤਾਂ ਆ ਰਹੀ ਹੈ 10-20 ਮਿੰਟਾਂ 'ਚ, ਉਹ ਇੱਥੇ ਆ ਜੂ ਸਾਰਾ ਇਸ ਥਾਂ ਇਕੱਠਾ।
ਇਕੱਠਾ ਹੋ ਜਾਂਦਾ।
ਤੇ ਥੱਲੇ ਮੈਨੂੰ ਲੱਗਦਾ ਆਪਾਂ ਨੂੰ ਦੀਂਹਦਾ ਤਾਂ ਹੈ ਨਹੀਂ ਬਈ ਆਪਣੇ ਬਰਾੜ, ਹੋ ਸਕਦਾ ਮੈਨੂੰ ਲੱਗਦਾ ਥੱਲੇ ਡਿੱਗਣ ਹੀ ਨਾ ਦਿੰਦਾ ਵੀ ਫੀਡ।
ਫੀਡ ਰਾਹ 'ਚ ਚੱਕ ਲੈਂਦਾ।
ਹਾਂ ਹਾਂ ਹਾਂ। ਤੇ ਆਪਾਂ ਝੀਂਗਾ ਕੱਢ ਕੇ ਵੀ ਦਿਖਾਵਾਂਗੇ ਤੁਹਾਨੂੰ।
ਤੇ ਇਹ ਫਿਰ ਬਾਈ ਕਦੋਂ ਚਲਾਉਣੇ ਪੈਂਦੇ, ਰਾਤ ਨੂੰ ਚਲਾ?
ਇਹ ਬਾਈ ਹਾਂ, ਆਪਾਂ ਆਪਣਾ ਵਿੱਚ ਰਹਿ ਗਿਆ ਸੱਚ। ਇਹ ਆਪਾਂ ਚਾਰ ਵਾਰੀ ਦਿਨੇ ਫੀਡ ਪਾਉਣੇ ਆ, ਚਾਰੇ ਵਾਰੀ ਘੰਟਾ ਘੰਟਾ ਬੰਦ ਕਰਦੇ ਆ। ਰਾਤ ਨੂੰ ਬਾਈ ਜੇ ਹੋਵੇ ਗੁੰਮ ਪੂਰਾ, ਫੇਰ ਤਾਂ ਜਦੋਂ ਲਾਈਟ ਵਗ ਗਈ, ਨਾਲ ਦੀ ਨਾਲ ਜਨਰੇਟਰ ਦਾ ਸੈਲਫ ਮਾਰਾਂਗੇ।
ਜਨਰੇਟਰ ਪੱਕਾ ਹੀ ਰੱਖਿਆ?
ਪੱਕਾ ਉਹ ਪਿਆ, ਜਮਾਂ ਜੋੜਿਆ ਪਿਆ, ਕੱਲਾ ਬਸ ਪੁਲੀ ਮਾਰਨੀ ਆ ਜਾਂ ਆਪਾਂ ਸੈਲਫ ਮਾਰਨਾ।
ਠੀਕ ਹੈ।
ਤੇ ਜੇ ਹੈਗਾ ਮੰਨ ਲਓ ਹਵਾ ਚੱਲੀ ਜਾਂਦੀ ਹੈ ਰਾਤ ਨੂੰ ਮਾੜੀ ਮੋਟੀ, ਅਸੀਂ ਬਿਜਲੀ ਘਰ 'ਚ ਜਦੋਂ ਲਾਈਟ ਜਾਂਦੀ ਆ, ਸਾਡਾ ਫੋਨ ਜਾਂਦਾ ਉਹਦੀ ਨਾਲ ਦੀ ਨਾਲ, ਕਦੋਂ ਆਊਗੀ।
ਕਦੋਂ ਆਊਗੀ।
ਜੇ ਉਹ ਕਹਿ ਦੇਣ ਵੀ ਫਾਲਟ ਪੈ ਗਿਆ, ਫੇਰ ਤਾਂ ਨਾਲ ਦੀ ਨਾਲ ਜਨਰੇਟਰ ਸਟਾਰਟ। ਤੇ ਜੇ ਕਹਿ ਦੇਣ ਉਹ ਵੀ 10 ਕੁ ਮਿੰਟਾਂ ਨੂੰ ਲਾਈਟ ਆਊਗੀ, ਹਵਾ ਐ ਮਾੜੀ ਮਾੜੀ ਚੱਲੀ ਜਾਂਦੀ ਹੈ, ਫਿਰ ਠੀਕ ਆ।
ਇਹ ਬਈ ਫਿਰ ਆਕਸੀਜਨ
ਆਕਸੀਜਨ ਇਹ ਬਈ ਆਪਾਂ ਜੁਗਾੜ ਕੀਤਾ ਹੋਇਆ ਬਰਾੜ। ਜਿਹੜੇ ਮੰਨ ਲਾ ਇਹ ਪਾਣੀ ਦਾ ਚੱਲਦੇ ਦਾ ਜਾਨਵਰ ਆ ਝੀਂਗਾ, ਸਮੁੰਦਰਾਂ ਦਾ, ਸਮੁੰਦਰ ਦੇ ਵਿੱਚ ਇਹਨੂੰ ਸਾਰਾ ਕੁਝ ਆਟੋਮੈਟਿਕਲੀ ਮਿਲਦਾ, ਸੀ ਫੂਡ। ਤੇ ਇੱਥੇ ਇਹ ਆਪਾਂ ਜੁਗਾੜ ਕਰਕੇ ਲਾਇਆ ਹੋਇਆ ਪਾਣੀ, ਇਹ ਨਾਲੇ ਤਾਂ ਆਕਸੀਜਨ ਬਣਦੀ ਹੈ ਇਹਦੇ ਨਾਲ ਜਦੋਂ ਘੁਮਾਉਂਦਾ, ਤੇ ਨਾਲ ਪਾਣੀ ਇਹ ਵੀ ਘੁੰਮਦਾ ਵੀ ਆ, ਹੁਣ ਘੁੰਮੀ ਜਾਂਦਾ ਸੀ, ਖੜੂਗਾ ਪਾਣੀ। ਫੀਡ ਫੀਡ ਉਦੋਂ ਪਾਵਾਂਗੇ ਜਦੋਂ ਖੜ ਗਿਆ ਇਹ ਪਾਣੀ, ਇੱਕ ਦੂਜੇ ਦੇ ਮਗਰ ਸਿੱਟਦਾ, ਉਹ ਐਂ ਤੋਰੀ ਜਾਂਦਾ, ਉਹ ਐਂ, ਉਹ ਐਂ ਐਂ ਚੱਲੀ ਜਾਂਦਾ, ਨਾਲੇ ਤਾਂ ਉਹ ਫਲੋ ਬਣੀ ਜਾਂਦਾ ਐ ਆਕਸੀਜਨ ਵਾਲਾ, ਤੇ ਨਾਲ ਨਾਲ ਬਈ ਇਹਨੂੰ ਮੰਨ ਲਾ ਉਹ ਘੁੱਕੀ ਜਾਂਦਾ।
ਛੱਲਾਂ ਬਣੀ ਜਾਂਦੀਆਂ, ਘੁੰਮੀ ਜਾਂਦਾ। ਤੇ ਬਈ ਕਿੰਨੇ ਚਿਰ ਦੀ ਖੇਤੀ ਹੈ, ਕਦੋਂ ਕੱਢਣਾ ਹੁਣ ਇਹ?
ਇਹ ਬਰਾੜ ਬਾਈ ਖੇਤੀ ਦੱਸਦਾ ਤੁਹਾਨੂੰ ਮੈਂ, ਖੇਤੀ ਹੈਗੀ ਆ ਵੀ ਇਹ ਜਿਹੜਾ ਅਸੀਂ ਮੰਨ ਕੇ ਚੱਲਦੇ ਆ, ਮੇਨ ਵੱਡੀ ਗੱਲ ਆ ਜਿਹੜੀ 120 ਦਿਨਾਂ ਦੀ ਖੇਤੀ ਹੈ ਸਹੀ।
ਠੀਕ ਹੈ।
ਇਹ ਨਹੀਂ ਕਿ 120 ਦਿਨਾਂ ਤੋਂ ਕੱਢ ਦਿਆਂਗੇ, ਇਹ 30 ਵੀ ਲੈ ਸਕਦਾ 100, ਹੋ ਸਕਦਾ ਅਸੀਂ 110 ਚ ਵੀ ਕੱਢ ਦਈਏ।
ਤੇ ਜੇ ਬਈ ਕੋਈ ਵਪਾਰੀ 2-4 ਦਿਨ ਲੇਟ ਹੋ ਜਾਣ ਤਾਂ ਇਹਨੂੰ ਕੋਈ ਡਰ?
ਬਾਈ ਜੇ ਸਾਡਾ ਝੀਂਗਾ ਸਹੀ ਚੱਲੀ ਜਾਂਦਾ, ਵੈਸੇ ਤਾਂ ਲੇਟ ਹੁੰਦੇ ਨਹੀਂ ਅੱਜ ਤੱਕ ਅਸੀਂ ਝੀਂਗਾ, ਸਾਡੇ ਹੋਰ ਤਾਂ ਫਾਰਮਰ ਬਥੇਰੇ ਵਿਚਾਰੇ ਤੰਗ ਹੁੰਦੇ ਆ, ਸਾਡੇ ਕੋਲ ਫੋਨ ਆਉਂਦੇ ਵੀ ਝੀਂਗਾ ਵਿਕਾਓ, ਤੇ ਅਸੀਂ ਵਿਕਾਇਆ ਵੀ ਆ ਬਹੁਤ ਦਾ ਝੀਂਗਾ। ਇਹ ਨਹੀਂ ਕਿ ਸਾਡੀ ਕੰਪਨੀ ਦੀ ਫੀਡ ਨਹੀਂ ਪਾਉਂਦੇ ਜਾਂ ਇਹ ਹੋਰ ਪਾਉਂਦੇ ਆ, ਜਾਂ ਜਿਹਦੇ ਨਾਲ ਵੀ ਸਾਡੀ ਅਸੀਂ ਬੈਠਦੇ ਉੱਠਦੇ ਨਹੀਂ ਕਈ ਵਾਰੀ, ਅਸੀਂ ਝੀਂਗਾ ਬਹੁਤ ਵਿਕਾਇਆ, ਉਹਨਾਂ ਦਾ ਵੀ ਵਿਕਾ ਦਿੰਦੇ ਆ।
ਤੁਹਾਡੇ ਮਤਲਬ ਵਪਾਰੀ ਹੱਥ 'ਚ ਹੈਗੇ।
ਹਾਂ ਹਾਂ, ਉਹੀ ਗੱਲ ਆ ਗਈ। ਇੱਕ ਹੋਰ ਤੁਹਾਨੂੰ ਦੱਸਦਾ ਬਈ, ਇਹ ਨਾ ਸਾਡਾ ਫਸਲ ਆ ਇੱਕ, ਸਾਡੇ ਬਹੁਤ ਸਾਰੇ ਕਿਸਾਨ ਭਰਾ ਜੋ ਘਾਟਾ ਵੇਚਣ ਵੇਲੇ ਖਾਈ ਜਾਂਦੇ ਆ। ਉਦੋਂ ਉਹਨਾਂ ਨੂੰ ਪਤਾ ਨਹੀਂ ਵੀ ਕੀ ਚੱਕਰ ਆ, ਉਹ ਵਿੱਚ ਦੀ ਬੰਦਾ ਪਾ ਕੇ ਝੀਂਗਾ ਵੇਚਦੇ ਆ।
ਅੱਛਾ, ਤੇ ਅਸੀਂ ਕਮਿਸ਼ਨ ਰੱਖੇ ਨੇ।
ਬਿਲਕੁਲ। ਤੇ ਬਾਈ ਅਸੀਂ ਝੀਂਗਾ 2021 ਚ ਪਹਿਲੇ ਸਾਲ ਕਰਿਆ ਸੀ, ਨਾਲੇ ਪਤਾ ਨਹੀਂ ਸੀ, ਪਹਿਲੇ ਸਾਲ ਹੀ ਅਸੀਂ ਅੱਡ ਵੇਚਿਆ ਝੀਂਗਾ, ਸਿੱਧਾ ਵੇਚਿਆ।
ਠੀਕ ਹੈ।
ਹਾਂ।
ਇੱਕ ਬਈ ਇਹਦਾ ਐਂ ਵੀ ਹੈ ਨਾ, ਲੋਕਲ ਮਾਰਕੀਟ ਹੈ ਨਹੀਂ, ਲੋਕਾਂ ਨੂੰ ਬਣਾਉਣਾ ਖਾਣਾ ਹੀ ਨਹੀਂ ਆਉਂਦਾ ਇਹ ਹਜੇ ਨਾ।
ਇਹ ਮੇਨ
ਬਈ ਜਿਵੇਂ ਤੱਤ ਮੱਛੀ ਨਾਲੋਂ ਵੱਧ ਆ ਇਹ 'ਚ ਨਾ ਬਈ।
ਬਿਲਕੁਲ, ਬਹੁਤ ਬਹੁਤ ਜ਼ਿਆਦਾ ਬਈ, ਇਹ ਤਾਂ ਬਹੁਤ ਟੇਸਟੀ ਬਣਦਾ। ਇਹ ਨਹੀਂ ਕਿ ਇਕੱਲਾ ਇਹਨੂੰ ਲੋਕ ਸਿੱਧਾ ਤਲ ਕੇ ਖਾਈ ਜਾਂਦੇ ਆ, ਇਹ ਮੈਨੂੰ ਬਹੁਤ ਸਾਰੀਆਂ ਦਵਾਈਆਂ 'ਚ ਵੀ ਪੈਂਦਾ ਹੋਊਗਾ, ਜਿਹੜਾ ਅਸੀਂ ਪੁੱਛਦੇ ਆ ਜਾਂ ਪੜ੍ਹਦੇ ਆ, ਜਿਵੇਂ ਤਾਕਤ ਵਾਲੀਆਂ ਦਵਾਈਆਂ ਹੋ ਗਈਆਂ ਜਾਂ ਜਿੰਮਾਂ ਜੁੰਮਾਂ 'ਚ ਮੁੰਡੇ ਉਹ ਕਰਦੇ ਆ ਨਾ, ਉਹਨਾਂ 'ਚ ਪਾਊਡਰ।
ਸਾਰਿਆਂ ਨਾਲੋਂ ਮਹਿੰਗਾ।
ਮਹਿੰਗਾ ਇਹ।
ਪਾਊਡਰ ਬਣ ਕੇ ਜਾਂ ਕਿਸੇ ਹਿਸਾਬ ਨਾਲ ਪੈਂਦਾ ਹੁੰਦਾ ਉਹਨਾਂ 'ਚ ਪਊਗਾ।
ਉਹ ਵੀ ਮੱਛੀਆਂ ਮੁੱਛੀਆਂ ਨਾਲੋਂ ਮਹਿੰਗਾ ਸਾਰਿਆਂ ਨਾਲੋਂ ਹਨਾ
ਹਾਂ, ਆਪਣੇ ਚੰਗੇ ਹੋਟਲਾਂ 'ਚ ਬਈ ਮੈਨੂੰ ਐਂ ਲੱਗਦਾ 50 ਰੁਪਏ ਦਾ ਪੀਸ ਦਿੰਦੇ ਹੋਣਗੇ ਇੱਕ, ਹੈਂ, ਜੇ ਖਾਣਾ ਤਾਂ ਕਿਸੇ ਨੇ।
ਦਿੰਦੇ ਆ। ਹਾਂ, ਬਾਹਰ ਤਾਂ ਤੇ ਇੱਥੋਂ ਬਈ ਕੀ ਰੇਟ ਜਾਂਦਾ ਇਹਦਾ, ਕੱਢਣ ਦਾ ਕੀ ਤਰੀਕਾ ਤੇ ਇਹਦੇ ਕਿਵੇਂ ਬਣਦਾ ਰੇਟ ਇਹਦਾ?
ਆਪਣੇ ਵਰਗਾ ਤਾਂ ਬਈ ਖਾ ਹੀ ਨਹੀਂ ਸਕਦੇ, ਖਾਦੇ ਨਹੀਂ। ਇਹਦਾ ਕੱਢਣ ਦਾ ਤਰੀਕਾ ਇਹ ਆ ਬਈ, ਇਹਦਾ ਰੇਟ ਬਈ ਆਏ ਆ, ਹੁਣ ਆਪਣਾ ਝੀਂਗਾ ਇਹਦੇ ਵਿੱਚ 1,30,000 ਝੀਂਗਾ ਆਪਾਂ ਨੂੰ ਐਂ ਪਤਾ ਹੈ ਚ 1,30,000 ਝੀਂਗਾ, ਜੇ ਉਹ ਸਹੀ ਫੀਡ ਖਾਈ ਜਾਂਦਾ, ਸਹੀ ਵਧੀ ਜਾਂਦਾ, ਇੱਕ ਹਫ਼ਤੇ 'ਚ ਇਹਨੇ 2.5 ਤੋਂ 3 ਗ੍ਰਾਮ ਵਧਣਾ ਹੁੰਦਾ ਜੇ ਸਹੀ ਹੋਵੇ।
ਠੀਕ ਹੈ, ਸਹੀ ਹੈ।
ਉਹ ਅਸੀਂ ਉਹਨਾਂ ਟਾਈਮ ਰੱਖੀ ਰੱਖਦੇ ਹਾਂ।
ਹੂੰ
ਜਿੱਦੇ ਸਾਨੂੰ ਐਂ ਲੱਗਿਆ ਐਤਕੀ ਇਹਦੇ ਹਫ਼ਤੇ 'ਚ ਤਾਂ ਕੋਈ ਗ੍ਰਾਮ ਹੀ ਵਧਿਆ, ਉਹਦੇ ਸਾਨੂੰ ਪਤਾ ਲੱਗ ਜਾਂਦਾ ਵੀ ਝੀਂਗਾ ਬਾਹਲਾ, ਇਹਨੂੰ ਆਕਸੀਜਨ ਘੱਟ ਮਿਲ ਰਹੀ ਆ, ਫੀਡ ਵੀ ਹੋ ਸਕਦਾ ਘੱਟ ਮਿਲਦੀ ਹੋਵੇ, ਝੀਂਗਾ ਵਿੱਚੋਂ ਕਢਾ ਦਿਓ।
ਹੂੰ
ਫਿਰ ਅਸੀਂ ਜਿਹੜਾ ਥੋੜ੍ਹਾ ਝੀਂਗਾ ਕਢਾਉਣੇ ਆ ਨਾ, ਜਿਵੇਂ ਆਪਾਂ ਇਸ ਚੋਂ ਥੋੜ੍ਹਾ 5 ਕੁਇੰਟਲ 10 ਕੁਇੰਟਲ ਕਢਾਵਾਂਗੇ ਵੀ ਘੱਟ ਕਰ ਦਈਏ, ਉਹ ਸਾਡਾ ਫਿਰ ਦਿੱਲੀ ਜਾਂਦਾ।
ਹੂੰ
ਦਿੱਲੀ ਮੰਨ ਲਓ ਏਡੀ ਵੱਡੀ ਮਾਰਕੀਟ ਆ, ਜਿਵੇਂ ਆਪਾਂ ਸਬਜ਼ੀਆਂ ਨਹੀਂ ਲੈਣ ਜਾਂਦੇ ਲਿਫਾਫਿਆਂ 'ਚ ਆਪਣੇ ਦੁਕਾਨਾਂ 'ਤੇ, ਉੱਥੇ ਲੋਕ ਐਂ ਲੈਣ ਆਉਂਦੇ ਆ।
ਹੂੰ
ਆਪਣਾ ਝੀਂਗਾ ਜਿਹੜਾ ਮੇਨ ਪਹਿਲਾਂ ਵਾਲਾ ਦਿੱਲੀ, ਹਾਂ ਹਾਂ ਹਾਂ, ਉੱਥੇ ਹੀ ਵਿਕ ਜਾਂਦਾ।
ਜਿਵੇਂ ਲੁਧਿਆਣੇ ਭਈਏ ਬੈਠੇ ਤੇ ਐਂ ਝੀਂਗਾ ਪਿਆ ਹੁੰਦਾ ਉੱਥੇ। ਹੂੰ
ਫਿਰ ਜਿੱਦੇ ਆਪਾਂ ਲਾਸਟ ਵਾਲੇ ਦਿਨ ਕਰਦੇ ਆ ਵੀ ਹਾਰਵੈਸਟ ਕਰਨਾ ਸਾਰਾ, ਉਹਦੇ ਜਾਲ ਵਾਲੇ ਆਪਾਂ ਵੀ ਕਰ ਸਕਦੇ ਹਾਂ ਵੈਸੇ ਤਾਂ, ਉਹ ਜਾਲ ਵਾਲੇ ਉਹਨਾਂ ਕੋਲੇ ਪੱਕੇ ਹੁੰਦੇ ਆ, ਕੰਟੇਨਰ ਆ ਜਾਂਦਾ ਉਹਨਾਂ ਦਾ ਨਾਲ ਦੀ ਨਾਲ। ਇਹਦਾ ਮਤਲਬ ਉਹੀ ਚੀਜ਼ ਆ ਗਈ। ਫੇਰ ਇੱਕ ਭਰਾਵਾਂ ਨੂੰ ਦੱਸਦੇ, ਕਿੱਲੋ ਦਾ ਕੋਈ ਰੇਟ ਨਹੀਂ ਇਹਦਾ, ਕਿੱਲੋ ਦਾ, ਕਿੱਲੋ ਦਾ ਕੋਈ ਰੇਟ, ਇਹਦਾ ਕਾਊਂਟ ਆ।
ਅੱਛਾ, ਤੁਲ ਕੇ ਨਹੀਂ ਗਿਣਤੀ
ਉਹ ਪੁੱਛਦਾ, ਹਾਂ, ਐਂ ਨਹੀਂ ਪੁੱਛਦੇ ਕਿੱਡਾ ਕਾ ਵੀ ਤੁਹਾਡਾ ਕਿੰਨੇ ਕਾਊਂਟ ਦਾ, ਅਸੀਂ ਕਹਿੰਦੇ ਨੇ 30 ਦਾ ਜਾਂ 28 ਦਾ ਜਾਂ 32 ਦਾ ਗ੍ਰਾਮਾਂ ਦੇ।
ਗ੍ਰਾਮਾਂ ਦੇ ਹਿਸਾਬ ਨਾਲ।
ਫਿਰ ਉਹ ਮੰਨ ਲਓ 5 ਕਿੱਲੋ ਬੱਚਾ ਪਾਉਂਦੇ ਆ ਆਪਦੇ ਕੰਡੇ ਤੇ, 5 ਕਿੱਲੋ ਪਾ ਲਿਆ ਨਿਚੋੜ ਕੇ ਪਾਣੀ 'ਚ, 5 ਕਿੱਲੋ ਪਾ ਕੇ ਫਿਰ ਉਹ ਗਿਣ ਲੈਂਦੇ ਆ, ਫਿਰ ਉਹ ਕਾਊਂਟ ਬਣ ਜਾਂਦਾ ਸਾਡਾ ਬੱਚਾ 35 ਕਾਊਂਟ ਦਾ ਰੇਟ ਸਾਨੂੰ ਉਹ ਮਿਲ ਜਾਂਦਾ।
ਹੂੰ ਹੂੰ
ਸਭ ਤੋਂ ਵੱਡੀ ਚੰਗਿਆਈ ਵੀ ਝੀਂਗੇ ਦੀ ਹੈਗੀ, ਇਹ ਨਹੀਂ ਕਿ ਝੀਂਗੇ 'ਚ ਘੱਟ ਹੀ ਘੱਟ, ਸਭ ਤੋਂ ਚੰਗਿਆਈ ਦੱਸਦੇ ਆ ਜੀ। ਮੈਂ ਵੀ ਮੇਨ ਫਸਲਾਂ ਸਾਡੀਆਂ ਕਈ ਸਾਡੇ ਕਾਰੋਬਾਰ ਇਹੋ ਜਿਹੇ ਆ ਜਿਹਦੇ ਵਿੱਚ ਸਾਡਾ ਧਾਰ ਵਗ ਜਾਂਦਾ ਤੇ ਸਾਡੀ ਧਾਰ ਮੰਨ ਲਓ ਲਮਕੀ ਜਾਂਦੀ ਹੈ ਜਾਂ ਤਾਂ ਤੇ ਜਾਂ ਹਾਂ, ਇਹਦੇ ਵਿੱਚ ਵੀ ਸਾਡਾ ਜਿੰਨਾ ਚਿਰ ਪੈਸੇ ਪਾ ਕੇ, ਪੈਸੇ ਵੀ ਪੈ ਗਏ, ਫੋਨ 'ਤੇ ਮੈਸੇਜ ਦੇਖ ਕੇ ਜਾਣਗੇ ਪਹਿਲਾਂ ਜਦੋਂ ਇੱਥੋਂ ਤੁਰਨਗੇ ਵੀ ਪੈਸੇ ਤੁਹਾਡੇ ਚੈੱਕ ਕਰ ਲਓ, ਫੋਨ 'ਤੇ ਮੈਸੇਜ ਆ ਗਿਆ।
ਹੂੰ ਮਾਰ ਜਾਂਦੇ ਗੰਨੇ ਵਾਲੇ ਹੋ ਗਏ ਜਿਵੇਂ
ਹਾਂ, ਕਈ ਵਾਰ ਘੰਟਾ ਘੰਟਾ ਮੈਸੇਜ ਨਹੀਂ ਆਉਂਦਾ, ਪੈਸੇ ਪਾ ਦਿੰਦੇ ਆ ਵਿਚਾਰੇ।
ਆ ਗਿਆ। ਹੁਣ ਬਈ ਮਾੜੇ ਦਿਨ ਚੱਲੀ ਜਾਂਦੇ ਆ ਲੋਕਾਂ ਦੇ ਮੁਤਾਬਕ, ਹੁਣ ਤੁਸੀਂ ਕਿੰਨੀ ਕਮਾਈ ਕਰ ਰਹੇ ਹੋ ਇੱਕ ਕਿੱਲੇ ਦੇ ਵਿੱਚੋਂ?
ਹਾਂ, ਇਸ ਵਾਰ ਸਾਡਾ ਜਿਹੜਾ ਅਸੀਂ ਮੰਨ ਕੇ ਚੱਲ ਰਹੇ ਹਾਂ ਬਈ ਹਨਾ, ਆਪਾਂ ਅੱਜ ਤਾਂ ਮੰਨ ਕੇ ਚੱਲੀ ਜਾਂਦੇ ਹਾਂ।
ਝੀਂਗਾ ਆਪਾਂ ਕੱਢਿਆ ਸੀ ਉੱਥੋਂ, ਬਹੁਤ ਸੋਹਣਾ ਝੀਂਗਾ।
ਹਾਂ, ਬਹੁਤ ਬਈ ਇੱਕ ਮੰਨ ਕੇ ਚੱਲ ਰਹੇ ਹਾਂ ਉਹ ਗੱਲ ਨਾ ਵੀ ਆਪਾਂ ਜਿਹੜੇ ਜਿਵੇਂ ਅੱਜ ਰੇਟ ਆ, ਅੱਜ ਝੀਂਗਾ ਚੱਲੀ ਜਾਂਦਾ ਆਪਣਾ 3 ਕਿੱਲੇ ਝੀਂਗਾ ਤੇ ਖਰਚਾ ਵੀ ਦੋਸਤ ਆਖਣਗੇ ਯਾਰ ਕਮਾਲ ਦੀ ਗੱਲ ਆ ਵੀ ਇੰਨਾ ਘੱਟ ਖਰਚਾ ਕਰਕੇ ਕਰੋਗੇ।
ਹੂੰ
ਸਾਡਾ 3 ਕਿੱਲੇ ਝੀਂਗਾ ਵੀ 12 ਤੋਂ ਥੱਲੇ ਥੱਲੇ ਰਹੂਗਾ, ਮੈਨੂੰ ਲੱਗਦਾ 10 'ਚ ਹੀ ਨਾ ਰਹਿ ਜੇ ਕਿਤੇ ਲੱਖ 'ਚ। ਤੇ ਉਹ ਉਦੋਂ ਬਾਅਦ ਸਾਡਾ ਅਸੀਂ ਇਹਨੂੰ ਕੱਢਾਂਗੇ ਜਿੱਦਾਂ ਆਪਣਾ ਝੀਂਗਾ ਬਈ ਆਈਡੀਆ ਸਾਡੀ ਜਿਹੜੀ ਉਮੀਦ ਆ, ਆਪਾਂ ਕੱਢਾਂਗੇ 7 ਟਨ ਜਾਂ 7.5 ਟਨ ਇਹਦੇ ਵਿੱਚੋਂ ਝੀਂਗਾ ਕੱਢਾਂਗੇ।
ਹੂੰ
ਫਿਰ ਉਹ 4 ਲੱਖ ਦਾ ਟਨ ਹੋ ਗਿਆ ਹਨਾ, ਮੇਰੇ ਹਿਸਾਬ ਨਾਲ 4 ਦਾ ਹੀ ਹੋ ਗਿਆ।
ਠੀਕ ਹੈ। ਹੂੰ
ਉਹਦੇ ਵਿੱਚੋਂ ਸਾਨੂੰ ਫਿਰ ਮੰਨ ਕੇ ਚੱਲ ਜਿਵੇਂ ਆਪਾਂ ਸਹੀ ਵੇਖੀਏ ਤਾਂ 10 ਲੱਖ ਕੱਢ ਦਿਓ ਤੇ 8 ਚੌਕਾ 32, 35 ਲੱਖ ਰੁਪਈਆ ਹੋ ਗਿਆ ਨਾ।
ਹੂੰ
35 ਤੁਸੀਂ ਦੇਖ ਲਓ, ਹੁਣ ਸਾਨੂੰ 20 ਕੁ ਲੱਖ ਰੁਪਈਆ ਉਮੀਦ ਹੈਗੀ ਐ ਐਤਕੀ ਬਚਾਉਣ ਦੀ ਸਾਨੂੰ 3 ਕਿੱਲਿਆਂ ਚੋਂ।
3 ਕਿੱਲਿਆਂ ਦੇ।
ਹਾਂ, ਜੇ ਵਾਹਿਗੁਰੂ ਨਾਲ ਸਹੀ ਚੱਲੇ ਹੈਗੀ ਨਾ।
ਚਲੋ ਬਈ ਫਿਰ ਤਾਂ ਬਹੁਤ ਵਧੀਆ ਆਮਦਨ ਹੈਗੀ ਹੈ।
ਹਾਂ,
ਬਾਕੀ ਬਈ ਇਹ ਜਿਹੜਾ ਏਰੀਆ ਪਹਿਲਾਂ ਬਠਿੰਡਾ ਸੀ, ਬਠਿੰਡੇ ਨੇ ਮਿਹਨਤ ਕਰਕੇ ਨਰਕ ਚੋਂ ਨਿਕਲ ਗਿਆ।
ਮਿਹਨਤ ਕਰੀ ਬਿਲਕੁਲ।
ਨਰਕ ਮਤਲਬ ਇੱਥੇ ਨਹਿਰੀ ਪਾਣੀ ਘੱਟ ਸੀਗੇ, ਥੱਲੇ ਵਾਲਾ ਪਾਣੀ ਚੰਗਾ ਹੈ ਨਹੀਂ ਸੀ, ਨਰਮੇ ਦੀ ਫਸਲ ਸੀ 9 ਮਹੀਨਿਆਂ ਦੀ ਹਨਾ, ਤੇ ਬਈ 4-5 ਸਾਲਾਂ ਤੋਂ ਨਰਮਾ ਹੋ ਨਹੀਂ ਰਿਹਾ।
ਬਿਲਕੁਲ 9 ਮਹੀਨਿਆਂ ਦੀ
ਮੈਂ ਤਾਂ ਆਸ ਕਰਦਾ ਐਤਕੀ ਬਈ ਨਰਮਾ ਵੀ ਹੋ ਜੇ, ਤੇ ਪਰ ਉੱਥੇ ਇੱਕ ਚੀਜ਼ ਹੈ, ਜਦੋਂ ਫਸਲਾਂ 'ਚ ਘਾਟੇ ਪੈਂਦੇ ਆ, ਉੱਥੋਂ ਦੇ ਲੋਕ ਮਿਹਨਤੀ ਹੋ ਜਾਂਦੇ ਆ ਬਾਈ।
ਬਿਲਕੁਲ ਬਾਈ। ਹਾਂ, ਵਧੀਆ
ਜ਼ਿਆਦਾਤਰ ਤੁਸੀਂ ਕੁੜੀਆਂ, ਬੁੜੀਆਂ, ਬੰਦੇ ਸਾਰੇ ਜਿਹੜੇ ਆਹ ਮਾਲਵੇ ਏਰੀਏ ਦੇ ਆ, ਸਾਡਾ ਬਠਿੰਡਾ ਸਰਸਾ ਬੈਲਟ ਹੈ, ਕੰਮ ਕਰਦੇ ਆ। ਹੁਣ ਅਸੀਂ ਤਾਂ ਥੋੜ੍ਹੇ ਸੋਹਲ ਹੋ ਗਏ ਬਠਿੰਡੇ ਵਾਲੇ, ਝੋਨਾ ਲੱਗਣ ਲੱਗ ਗਿਆ 5-10 ਸਾਲਾਂ ਤੋਂ। ਆਹ ਏਰੀਏ 'ਚ ਫੇਰ ਵੀ ਤੁਸੀਂ ਸਾਰੇ ਬੰਦੇ ਮਿਹਨਤੀ ਦੇਖੋਗੇ। ਤੇ ਜਦੋਂ ਫਸਲ ਮਰਦੀ ਹੈ ਨਾ, ਉਦੋਂ ਨਵੇਂ ਨਵੇਂ ਬੰਦਾ ਪ੍ਰਯੋਗ ਕਰਦਾ ਹੈ। ਉਦੋਂ ਬਾਈ ਮਾਰ ਵੀ ਪੈ ਜਾਂਦੀ ਹੈ, ਜ਼ਮੀਨਾਂ ਵਿਕ ਵੀ ਜਾਂਦੀਆਂ ਤੇ ਜ਼ਮੀਨਾਂ ਬਾਈ ਬਣ ਵੀ ਜਾਂਦੀਆਂ, ਹਨਾ ਬਾਈ? ਇਹ ਗੱਲ ਹੋਈ ਹੈ ਨਾ ਬਾਈ?
ਬਿਲਕੁਲ।
ਇਹੀ ਝੀਂਗੇ 'ਚ ਹੋਇਆ ਬਾਈ, ਜਿਹੜੇ ਬੰਦੇ ਛੱਡ ਗਏ ਜਾਂ ਅਧੂਰੀ ਜਾਣਕਾਰੀ ਕਰਕੇ ਫੇਲ ਹੋ ਗਏ, ਪਰ ਕਈ ਜਿਹੜੇ ਬੰਦੇ ਕਰੀ ਵੀ ਜਾਂਦੇ ਆ। ਪਰ ਬਾਈ ਕਹਿੰਦਾ ਜਿਹੜਾ ਨੇ ਨਵਾਂ ਪੰਗਾ ਲੈਣਾ, ਉਹ ਆਪਦਾ ਸਾਰਾ ਸੋਚ ਸਮਝ ਕੇ ਲਓ।
ਸਾਰੀ ਜਾਣਕਾਰੀ ਲੈ ਕੇ, A to Z।
ਬਾਈਆਂ ਦਾ ਟੋਆ ਪੱਟਿਆ ਸੀ, ਕੱਲੇ ਆ ਪੱਖੇ ਜੇ ਤੇ ਕੱਲੀ ਮਾੜਾ ਮੋਟਾ ਮਸ਼ੀਨਰੀ ਘੱਟ ਸੀ, ਪਰ ਬਾਈ ਨੇ ਉਹ ਵੀ ਇਸ਼ਾਰੇ 'ਚ ਦੱਸਤਾ ਬਈ ਮੈਂ ਉਹ ਵੀ ਪੈਸੇ ਨਹੀਂ ਲਾਏ, ਕਿਉਂਕਿ ਇਹਦਾ ਹਜੇ ਟਾਈਮ ਹਜੇ ਸਹੀ ਨਹੀਂ ਚੱਲੀ ਜਾਂਦਾ। ਇਹਦੇ ਵੀ ਦਿਨ ਚੰਗੇ ਆਉਣਗੇ ਜਦੋਂ ਲੋਕਾਂ ਨੂੰ ਮੰਨ ਲਾ ਇਹਦੀ ਮਾਰਕੀਟ ਬਣੂ, ਆਪਣੇ ਪੰਜਾਬ 'ਚ ਮਾਰਕੀਟ ਬਣੂਗੀ, ਲੋਕ ਖਾਣਗੇ ਇਹਨੂੰ, ਇਹਦਾ ਆਪਣੇ ਲੋਕਲ ਰੇਟ ਵੱਜੂਗਾ ਇੱਥੇ, ਇਹਦੇ ਵੀ ਦਿਨ ਚੰਗੇ ਆਉਣਗੇ। ਪਰ ਜਿਹੜੇ ਨੇ ਨਵਾਂ ਕੰਮ ਕਰਨਾ ਹੈ, ਉਹ ਇਹ ਜੇ 5-10 ਫਾਰਮ ਜਿਹੜੇ ਨੇ ਬੰਦ ਕਰ ਲਏ ਤੇ ਜਿਨ੍ਹਾਂ ਦੇ ਚੱਲੀ ਜਾਂਦੇ ਆ, ਉਹ ਦੇਖ ਕੇ ਪੰਗਾ ਲਓ ਜੇ ਬਾਈ। ਕੰਪਨੀਆਂ ਨੇ ਆਪਦੀ ਫੀਡ ਵੇਚਣੀ ਹੁੰਦੀ ਹੈ, ਕੰਪਨੀਆਂ ਆਪਦੇ ਬੀਜ, ਭਲਾਂ ਦੀ ਕੋਈ ਵੀ ਫਸਲ ਹੈ, ਠੀਕ ਹੈ, ਤੇ ਪਰ ਆਪਾਂ ਸੋਚ ਸਮਝ ਕੇ ਆਪਦੇ ਦਿਮਾਗ ਤੋਂ ਕੰਮ ਲੈਣਾ ਬਈ ਅਸੀਂ ਕਾਮਯਾਬ ਕਿੱਥੇ ਹੋਣਾ।
ਬਿਲਕੁਲ।
ਇਹੀ ਹੈ ਬਈ।
ਮੇਨ ਬਈ ਵੱਡੀ ਗੱਲ ਇੱਕ ਇਹ ਆ, ਜਦੋਂ ਅਸੀਂ ਕੰਮ ਕਰਦੇ ਆ ਕੋਈ ਵੀ, ਬਈ ਸਾਡੀ ਮਿਹਨਤ ਕੰਨੀਓਂ ਘਾਟਾ ਨਾ ਪਵੇ, ਉਹ ਸਾਡੀ ਵੀ ਅਸੀਂ ਮਿਹਨਤ ਨਹੀਂ ਕਰੀ, ਕੁਦਰਤੀ ਮਾਰ ਦਾ ਵੀ ਆਪਣੇ ਸਾਰੇ ਨਹੀਂ ਨਾ, ਕੁਦਰਤੀ ਮਾਰ ਪੈਂਦੀ ਆ, ਰੇਟ ਨਾ ਆਊਗਾ, ਚਲੋ ਉਹ ਵੀ ਆਪਣੇ ਸਾਰੇ ਨਹੀਂ। ਕਿਤੇ ਇਹ ਨਾ ਹੋਵੇ ਅਸੀਂ ਏਸੀ ਛੱਡ ਲਿਆ ਰਾਤ ਨੂੰ, ਅਸੀਂ ਸੁੱਤੇ ਪਏ ਆ, ਲਾਈਟ ਵਗ ਗਈ, ਝੀਂਗਾ ਬਾਹਰ ਆ ਗਿਆ, ਉਹ ਨੁਕਸਾਨ ਆ ਜਿਹੜਾ ਉਹ ਜਰਿਆ ਨਹੀਂ ਜਾਂਦਾ ਬਾਈ, ਉਹ ਕਿਸੇ ਦਾ ਵੀ ਨਹੀਂ ਜਰਿਆ ਜਾਂਦਾ, ਕਿਸੇ ਜੇ ਗਵਾਂਢੀ ਦਾ ਵੀ ਹੋਇਆ ਲੱਗਦਾ ਯਾਰ, ਪੰਜਾਬ ਦੀ ਗਲਤੀ।
ਬਾਈ ਭਲਾਂ ਦੀ ਪਸ਼ੂ ਹੈ, ਹੋਰ ਫਸਲ ਹੈ, ਮਿਹਨਤ ਤਾਂ ਬਈ ਕਰਨੀ ਪਊਗੀ।
ਹੁਣ ਥੋੜ੍ਹਾ ਜਿਹਾ ਪਾਡਾ ਵੀ ਬਣਦਾ, ਹੋ ਸਕਦਾ ਲੋਕ ਕਹਿਣਗੇ ਪਾਡਾ, ਤੇ 17 ਕਿੱਲਿਆਂ ਦੀ ਬਈ ਬਰਾੜ ਵਾਹੀ ਤੇ ਇੱਕ ਝੀਂਗਾ ਤੇ ਨਾਲ ਨਾਲ ਆਪਣਾ ਪੇਜ, ਹਰ ਰੋਜ਼ ਦੋ ਵੀਡੀਓ ਪਾਉਣੀਆਂ ਹੀ ਪਾਉਣੀਆਂ, ਹਰ ਰੋਜ਼ ਢੋਲੀ ਜਾਂ ਕਸੀਆ ਚੱਕਣਾ ਹੀ ਚੱਕਣਾ ਤੜਕੇ, ਉਸ ਤੋਂ ਬਾਅਦ ਇੱਥੇ ਗੇੜਾ ਮਾਰਨਾ ਹੀ ਮਾਰਨਾ।
ਨਾਲੇ ਕੋਈ ਬੰਦਾ ਨਹੀਂ, ਬਾਈ ਸ਼ੌਕ ਵੀ ਪੂਰੇ ਕਰੀ ਜਾਂਦਾ, ਬਿਲਕੁਲ। ਨਾਲ ਖੇਤੀ ਵੀ ਕਰੀ ਜਾਂਦਾ। ਬਹੁਤ ਵਧੀਆ ਇਨਸਾਨ ਹੈਗਾ, ਬਾਈ ਨੇ ਜਿਹੜੀ ਸਹੀ ਜਾਣਕਾਰੀ ਦੱਸਤੀ। ਪਰ ਜੇ ਜ਼ਿਆਦਾ ਜਾਣਕਾਰੀ ਹੈ ਨਾ ਬਾਈ ਦਾ, ਝੀਂਗੇ ਦੀਆਂ ਬਾਈ ਵੀਡੀਓ ਹੋਣਗੀਆਂ ਆਪਣੇ
ਬਾਈ, ਰੂਲ ਚੌਰਮਾਰ ਵਾਲੇ ਚੈਨਲ।
ਜਿਹੜੇ ਨੇ ਭਰਾ ਨੇ ਨਾ ਕੱਲੀ ਕੱਲੀ ਚੀਜ਼ ਬਈ ਸਿੱਖਣੀ ਹੈ ਇਹਦੇ ਬਾਰੇ, ਬਾਈ ਨੇ ਜਿੱਥੋਂ ਪਾਉਂਦੇ ਆ, ਕੱਢਦੇ ਆ, ਕੀ ਰੇਟ ਹੁੰਦਾ, ਕਿੱਥੇ ਮਾਰਕੀਟ ਜਾਂਦਾ, ਸਾਰੀਆਂ ਵੀਡੀਓ ਪਾਈਆਂ ਬਾਈ ਦੇ ਚੈਨਲ ਤੇ। ਜੇ ਮੈਂ ਬਣਾਉਣ ਲੱਗਾ ਬਈ ਘੰਟੇ 2 ਘੰਟੇ ਦੀਆਂ ਬਣ ਜਾਣਗੀਆਂ, ਇੰਨੀ ਅਪਲੋਡ ਨਹੀਂ ਹੋਣੀ। ਪਰ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦੇਣੀ ਹੈ ਬਾਈ ਤੁਸੀਂ, ਇਹ ਥੋੜ੍ਹੀ ਤੁਹਾਡੀ ਡਿਊਟੀ ਹੈਗੀ ਹੈ। ਤੇ ਬਾਈ
ਮੇਨ ਤਾਂ ਲਿਖ ਮੈਂ ਆਪਣੇ ਬਰਾੜ ਮੈਂ ਇਹ ਕਹਿਣਾ, ਹਾਂਜੀ। ਸੋਡੇ ਤੁਸੀਂ ਸ਼ੇਅਰ ਕਰਦੇ ਆਪਣਾ 100 ਬੰਦਾ, ਹਾਂਜੀ। 100 ਬੰਦਾ ਸ਼ੇਅਰ ਕਰਦਾ, ਉਹਦੇ ਵਿੱਚ ਹੋ ਸਕਦਾ ਤਿੰਨ ਜਾਂ ਚਾਰ ਜਾਂ ਪੰਜ ਕਿਸੇ ਦੇ ਕੰਮ ਆ ਜਾਣ, ਸਾਡੀ ਵੀਡੀਓ ਉੱਥੇ ਸਫਲ ਆ ਫਿਰ, ਹਨਾ? ਇਹ ਗੱਲ
ਬਾਈ ਜਿਹੜੇ ਕਈ ਮਨ ਵੀ ਬਣਾਈ ਬੈਠੇ ਆ ਨਾ, ਉਹ ਬੰਦਿਆਂ ਨੇ ਥੋੜ੍ਹਾ ਜਿਹਾ ਗਰਾਊਂਡ ਲੈਵਲ ਤੇ ਕੰਮ ਕਰ ਲਿਆ, ਜਾਂ ਤਾਂ ਉਹ ਕਰਨਾ ਨਹੀਂ ਉਹਨਾਂ ਨੇ, ਜਾਂ ਬਾਈ ਉਹ ਵੀਡੀਓ ਵੇਖ ਕੇ ਬਾਈ ਉਹ ਆਪਦੀ ਸਰਚ ਕਰਨਗੇ, ਜੇ ਉਹਨਾਂ ਨੇ ਕਰ ਲਿਆ ਫਿਰ ਉਹ ਫੇਲ ਵੀ ਨਹੀਂ ਹੁੰਦੇ।
ਜਾਂ ਨਾ ਕਰੀਏ। ਫੇਲ ਵੀ ਨਹੀਂ ਹੁੰਦੇ ਬਾਈ, ਬਿਲਕੁਲ, ਜਿਹੜੇ ਅਸੀਂ ਦੇਖ ਕੇ
ਇਹੀ ਗੱਲ ਆ ਬਾਈ, ਚੰਗੀਆਂ ਵੀਡੀਓ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਹੋਰ ਵੀ ਵੀਡੀਓ ਆਪਾਂ ਬਾਈ ਲੈ ਕੇ ਆਵਾਂ। ਧੰਨਵਾਦ ਬਾਈ ਤੁਹਾਡਾ ਬਹੁਤ
ਬਹੁਤ ਬਹੁਤ ਬਾਈ ਬਰਾੜ, ਆਪਣਾ ਵੀ ਧੰਨਵਾਦ। ਹਾਂਜੀ। ਤੇ ਕਰ ਦਿਓ ਬਾਈ ਖਿੱਚ ਕੇ ਸ਼ੇਅਰ। ਸਤਿ ਸ੍ਰੀ ਅਕਾਲ।